ਭੈਣੋ ਚਾਹ ਲੱਗੀ ਹੋਈ ਆ, ਜੇ ਕਿਸੇ ਨੇ ਚਾਹ ਦੀ ਕੋਈ ਹੈਗੀ ਸ਼ੌਕੀਨ ਪੀ ਸਕਦੀ ਆ, ਚਾਹ ਪੀ ਲਓ ਜਿਹਨੇ ਪੀਣੀ ਆ।
ਉਹ ਐਵੇਂ ਨਾ ਪੁੱਠੇ ਜਿਹੇ ਕੰਮ ਕਰਨ ਬਹਿ ਜੀ।
ਨਿੱਕੀ ਪਾਰਟੀ ਲਾ ਦੇਣੀ ਉਹਨੂੰ।
ਲੱਗ ਜਾ ਨੀ ਭੈਣੇ। ਨੀ ਮੇਰੇ ਜੁਗਨ ਬਟੇਰ, ਸ਼ਾਵਾ ਨੀ ਮੇਰੇ ਜੁਗਨ ਬਟੇਰ, ਸ਼ਾਵਾ ਨੀ ਮੇਰੇ ਜੁਗਨ ਬਟੇਰ, ਸ਼ਾਵਾ ਨੀ ਮੇਰੇ ਜੁਗਨ ਬਟੇਰ। ਹੁਣ ਬੋਲੀ ਚੱਕ ਲੋ ਜਾਂ ਗਿੱਧਾ ਫੁੱਲ ਪਾਉਣਾਗਾ।
ਉਹਨੂੰ ਫੜਾਓ ਮਾਈਕ, ਮਾਈਕ ਉਹਨੂੰ ਫੜਾਓ ਭੈਣੇ।
ਮੈਨੂੰ ਤਾਂ ਬੈਣ ਤਾਂ ਪਾਉਣੇ ਨਹੀਂ ਸੀ ਆਉਂਦੇ। ਮੈਨੂੰ ਕਹਿੰਦਾ ਹੁਣ ਬੇਇੱਜ਼ਤੀ ਨਾ ਕਰਾ ਦੀ, ਇੱਕ ਬੈਣ ਹੋਰ ਪਾ ਦੇ, ਹੁਣ ਚੱਜ ਦਾ ਪਾ ਦੀ।
ਕੀਤਾ ਭੈਣੇ?
ਭੈਣੇ ਜਦੋਂ ਲੱਗੇ ਉਹਦੀ ਨਹਾਈ ਧੋਈ ਕਰਾਉਣ, ਮੈਂ ਫੇਰ ਪਾਤਾ। ਸਾਡੇ ਆਂਗਣ ਕੀ ਕੜ ਨੇ ਕੀਤਾ ਡੋਲਿਆ ਪਾਣੀ, ਕੀ ਕੜ ਕਿਨੇ ਕੀਤਾ ਨੀ ਕਿਨੇ ਡੋਲਿਆ ਪਾਣੀ।
ਆਂਗਣ ਸਾਡੇ ਚੀਕਣਾ ਵੇ ਡੋਲਿਆ ਪਾਣੀ ਆਂਗਣ,
ਮੇਰੇ ਸਹੁਰੇ ਦੀ ਸੱਸੜੀ ਨਾਤੀ ਨੀ ਉਹਨੇ ਡੋਲਿਆ ਪਾਣੀ।
ਹਾਏ ਹਾਏ ਨੀ ਮੇਰੀ ਚੁਗਲ ਵਟੇ।
ਮੇਰੇ ਸਹੁਰੇ ਦੀ ਸਸੜੀ ਨਾ ਤੜੀ ਨੀ ਡੋਲਿਆ ਪਾਣੀ।
ਫੇਰ ਮੈਨੂੰ ਕਹਿੰਦਾ ਨੀ ਆਹ ਤੂੰ ਕੀ ਕਰ ਕੁੱਤੀ ਦੀਏ, ਚੱਜ ਦੇ ਬੈਣ ਪਾ ਲਾ ਜੇ ਤੈਨੂੰ ਆਉਂਦੇ ਆ।
ਫੇਰ ਤੂੰ ਗਾਂਹ ਕੀ ਕੀਤਾ?
ਨੀ ਮੈਂ ਫੇਰ ਚੱਕਤਾ, ਫੇਰ ਪਾਤਾ ਮੈਂ ਬੈਣ ਜਦੋਂ ਉਹਨੂੰ ਲਿਜਾਣ ਲੱਗੇ ਮੂਹਰੇ ਹੋ ਕੇ। ਨੀ ਮੈਂ ਫੇਰ ਕਹਿਤਾ, ਨੀ ਸਾਡੇ ਬਾਗਾਂ ਦੀ ਕੋਇਲ ਕਹਾ
ਸਾਡੇ
ਤੇ ਬਾਗਾਂ ਦੀ ਕੋਲੀ ਕਹਾ ਚੱਲੀ, ਸਾਡੇ ਬਾਗਾਂ ਦੀ ਕੋਲੀ ਕਹਾ ਚੱਲੀ,
ਧਰਮੀ ਬਾਬਲ ਦੇ ਬੋਲ
ਪਗਾ ਚੱਲੀਆ ਧਰਮੀ ਬਾਬਲ ਦੇ ਬੋਲ ਪਗਾ ਚੱਲੀਆ।
ਨੀ ਮੈਨੂੰ ਕਹਿੰਦਾ ਨਪੁੱਤੀ ਦੀਏ ਮੇਰੀ ਤੂੰ ਬੇਇੱਜ਼ਤੀ ਕਰਾਈ ਜਾਂਦੀ ਆ, ਚੱਜ ਦੇ ਬੈਣ ਪਾ ਲੈ ਚੱਜ ਦੇ, ਮੇਰੇ ਨਾਂ ਦੇ ਸਾਰੇ ਐ ਦੇਖੀ ਜਾਂਦੇ ਆ ਇੱਥੇ।
ਫੇਰ ਉਦੋਂ ਗਾਂਹ ਤੂੰ ਕੀ ਕੀਤਾ?
ਨੀ ਮੈਂ ਕੀ ਕਰਨਾ ਸੀ, ਮੈਂ ਫੇਰ ਚੱਕਤਾ ਇੱਕ, ਮੈਂ ਕਿਹਾ ਕਾਰਜ ਹੋ ਗਏ ਪੂਰੇ।
ਬਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਬਾਗਾਂ ਵਾਲਿਆਂ ਦੇ।
ਤੂੰ ਉਹਨੂੰ ਲੈ ਕੇ ਨਹੀਂ ਗਏ?
ਫਿਰ ਮੈਂ ਐ ਕਿਹਾ, ਬੀਬੀ ਛੱਡਣੀ ਬੀੜੀ ਦਾ ਪਾਵਾ ਸਾਡਾ ਦਾਵਾ ਤਾਵੇ ਵਾਲੇ ਲੈ ਚੱਲੇ, ਬੀਬੀ ਛੱਡ ਨੀ ਬੀੜੀ ਦਾ ਪਾਵਾ ਸਾਡਾ ਨਹੀਂ ਹੁੰਦਾ ਦਾਵੇ ਵਾਲੇ ਵੇ ਨੀ ਚੱਲੇ। ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀ, ਦੈਂਗੜ ਦੈਂਗੜ ਹੋਈ।
ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ।